ਇੱਥੇ ਰੁਕ ਜਾ, ਰੁਕ ਜਾ, ਰੁਕ ਜਾ, ਬਾਹਰ ਖੋਲ ਓਏ, ਬਾਹਰ ਖੋਲ। ਓ ਲਾਡੀ, ਬਾਹਰ ਖੋਲ। ਸੁਣਿਆ ਤੈਨੂੰ? ਰਵੀ ਆ, ਰਵੀ। ਓਏ ਬਦਮਾਸ਼ਾ, ਬਾਹਰ ਤਾਂ ਖੋਲ ਹੁਣ। ਰਵੀ ਹੈਗਾ।
ਬਾਬਾ।
ਬਖਸ਼ ਲੈ, ਬਖਸ਼ ਲੈ ਹੁਣ। ਉਹ ਰਵੀ ਆ, ਬਾਹਰ ਖੋਲ। ਆ ਕੀ ਕਰੀ ਜਾਂਦਾ? ਆਹਾ, ਆ ਕਿਉਂ ਦਈ ਇਹਨਾਂ ਨੂੰ ਸਮਾਨ? ਕੁੜੀ ਕਿਉਂ ਫੜਾਈ ਆ?
ਕੀ ਸਮਾਨ?
ਹਾਂ
ਅੱਛਾ।
ਹਾਂ, ਇਹ ਕੀ ਕਰਦਾ? ਇਹ ਕਿਸੇ ਦਾ ਧੀ ਪੁੱਤ ਨੀ?
ਥੋੜਾ ਜਿਹਾ ਨਵਾਂ ਲੱਗਿਆ ਇਹ।
ਹਾਂ,
ਨਵੇਂ ਲੱਗੇ।
ਨਵੇਂ ਲੱਗਿਆ, ਪੁਰਾਣੇ ਲੱਗਿਆ, ਤੈਨੂੰ ਤਾਂ ਦੀਂਦਾ ਹੀ ਆ। ਇਹਨਾਂ ਨੂੰ ਸਮਾਨ ਵੇਚੀ ਜਾਂਦਾ। ਨਵੇਂ ਲੱਗਣਾ ਵਾ, ਪੁਰਾਣੇ ਲੱਗਣਾ ਵਾ। ਸਾਡੇ ਕਿਹੜਾ ਆਉਂਦੇ ਨਹੀਂ ਤੇਰੇ ਕੋਲੇ? ਆ ਉਰੇ ਕਰ ਸਮਾਨ, ਉਰੇ ਕਰ। ਓਏ ਤੈਨੂੰ ਦੇ ਦਿਆਂਗੇ, ਤੇਰੀ ਮਾਇਆ ਦੇ ਦਿਆਂਗੇ ਜਿੰਨੀ ਲੱਗੀ। ਤੈਨੂੰ ਐ ਪਤਾ ਵੀ ਆ ਸਮਾਨ ਵੇਚੀ ਜਾਂਦਾ ਇੱਥੇ। ਤੂੰ ਹਟਣਾ ਤੇ ਨਹੀਂ ਹਟਣਾ, ਤੂੰ ਐ ਦੱਸ। ਤੇਰੇ ਕੋਲੇ ਅੱਗੇ ਆਇਆ ਕਦੇ? ਮੈਂ ਆਇਆ ਹੀ ਆ ਨਾ। ਸਾਡੇ ਆਪ ਦੇ ਬੰਦੇ ਸਾਰਿਆਂ ਨੂੰ ਇਹ ਸੁਧਾਰਨਾ। ਜੇ ਤੁਸੀਂ ਦਿਓ ਆਰਜ਼ੀ ਇਹ ਸਾਡੇ ਤੇ।
ਤੂੰ ਤੈਨੂੰ ਰੋਕਿਆ
ਤੂੰ ਦੱਸ, ਤੂੰ ਰੋਕਣਾ ਤੇ ਤੂੰ ਰੋਕਣਾ ਤੇ ਨਹੀਂ ਰੋਕਣਾ?
ਬਸ ਤੂੰ ਇਹਨਾਂ ਨੂੰ ਮੈਂ ਤਾਂ ਛੱਡ ਮੈਂ ਤਾਂ ਛੱਡਦਾ ਨਹੀਂ, ਮੇਰੇ ਤਾਂ ਘਰੇ ਵੀ ਪਤਾ ਵੀ ਇਹਦਾ ਸਾਰਿਆਂ ਨੂੰ ਨਹੀਂ ਪਤਾ।
ਉਹ ਤੂੰ ਰੋਕਣਾ ਤੇ ਰੂਹੀ ਨਹੀਂ ਰੋਕਣਾ। ਇਹ ਪੀਂਦਾ ਤਾਂ ਹੈ, ਫਿਰ ਵੇਚਦਾ ਕਿਉਂ? ਪੀ ਜਾ ਯਾਰ।
ਬਈ ਮੈਂ ਖਰਚਾ ਹੀ ਪੂਰਾ ਕਰਦਾ।
ਖਰਚਾ ਫਿਰ ਇਹ ਮਾਵਾਂ ਦੇ ਪੁੱਤ ਮਾਰ ਕੇ ਕਰਨਾ ਤੂੰ ਖਰਚਾ ਪੂਰਾ ਯਾਰ? ਹੈਂ? ਓ ਕੀ ਬਸ?
ਬਸ ਹਾਂ।
ਹਾਂ।
ਤੇ ਬਾਬਾ ਫਿਰ
ਇੱਥੇ ਬਾਬਾ ਰੌਲਾ ਨਾ ਪਾ।
ਓਏ ਐਡਾ ਤਾਂ ਕੋਈ ਨਹੀਂ, ਰੌਲਾ ਪਾਉਣ ਵਾਲੀ ਕਿਹੜੀ ਗੱਲ ਆ ਯਾਰ?
ਆ ਆ ਮੈਂ ਵੇਚਦਾ ਫਿਰ।
ਰੌਲੇ ਪਾਉਣ ਵਾਲੀ ਕਿਹੜੀ ਗੱਲ ਆ? ਤੂੰ ਚਿੱਟਾ ਵੇਚਦਾ, ਕਿਉਂ ਵੇਚਦਾ? ਫਿਰ ਵੇਚਦਾ ਫਿਰ ਤੂੰ ਯਾਰ ਇਹਨਾਂ ਨੂੰ ਮਾਰਨਾ, ਤੂੰ ਆਪ ਪੀ ਜਾ।
ਤੂੰ ਯਾਰ ਹਟਾ ਦੇ ਫਿਰ ਇਹਨਾਂ ਨੂੰ।
ਹਟਾਊਂ ਮੈਂ।
ਹਟਾ ਲਾ ਖੜਾ ਫਿਰ ਇਹਨੂੰ ਹਟਾ ਦੇ।
ਤੂੰ ਵੇਚ ਫਿਰ, ਹੁਣ ਤੈਨੂੰ ਇੱਥੇ ਆਉਣ ਦੇ ਕਿਹੜਾ ਆਉਂਦਾ ਫਿਰ ਮੈਂ ਖੜਾ।
ਮੈਂ ਵੇਚੂਗਾ ਹੀ ਨਾ।
ਤੂੰ ਕਿਵੇਂ ਵੇਚੇਗਾ?
ਮੈਂ ਜੁਰਤ ਦੇ ਵੇਚੂਗਾ।
ਤੂੰ ਲੈ ਵੇਚ ਹੁਣ, ਦੇ ਕੇ ਨੂੰ ਲੈ।
ਆ ਜਾਣ ਤੇ ਫਿਰ ਜਿਹੜਾ ਹੁੰਦਾ ਗਾਹਕ ਤਾਂ ਹੁੰਦੇ ਤੈਨੂੰ ਮੈਂ ਦੇ ਕੇ ਦਿਖਾਵਾਂ।
ਹੈਂ? ਤੂੰ ਐਡਾ ਕਿੱਡਾ ਕਾ ਬਣਿਆ ਫਿਰਦਾ ਬੈਲੀ ਯਾਰ ਆਪਦੇ ਆਪ ਨੂੰ?
ਹਾਂ।
ਚਿੱਟਾ ਵੇਚਦਾ ਤੂੰ, ਆਪਦੀ ਕੋਈ ਹੋਰ ਕਮਾਈ ਕਰ।
ਤਾਂ ਤੂੰ ਮੈਨੂੰ ਦੇ ਦਿਆ ਕਰ ਤੀਹ ਹਜ਼ਾਰ ਮਹੀਨੇ ਦਾ ਬਣੀ ਵੇਚਦਾ ਲੈ ਨਾ।
ਹਾਂ, ਤੈਨੂੰ ਇਹੋ ਜਿਹਾ ਤੀਹ ਹਜ਼ਾਰ ਦਵਾਊਂ ਮੈਂ, ਤੂੰ ਯਾਦ ਰੱਖੇਂਗਾ। ਤੈਨੂੰ ਇਹ ਦੱਸਤਾ, ਤੂੰ ਆਪਦਾ ਬੱਚਾ, ਤੈਨੂੰ ਤਾਂ ਸ- ਇੱਕ ਮੌਕਾ ਦੇਣ ਆਇਆ ਵੀ ਜੇ ਤਾਂ ਤੂੰ ਸੁਧਰਦਾ,
ਚੱਲ ਬਾਬਾ, ਹੁਣ ਨਹੀਂ ਆਪਾਂ
ਅੱਛਾ।
ਤੈਨੂੰ ਮੈਂ ਤਾਂ ਕਰਕੇ ਆਇਆ।
ਲੈਂਦੇ, ਆਪਾਂ ਵੀ ਨਹੀਂ ਲੈਂਦੇ ਬਾਬਾ।
ਤੇ ਜੇ ਤੂੰ ਅੜੀ ਕਰਦਾ ਫਿਰ ਤੈਨੂੰ ਇਹੋ ਜਿਹੇ ਤੀਹ ਹਜ਼ਾਰ ਮਿਲਣਗੇ, ਤੂੰ ਯਾਦ ਰੱਖੇਂਗਾ।
ਨਹੀਂ ਨਹੀਂ
ਹੂੰ।
ਤੈਨੂੰ ਤਾਂ ਕਹਿਣਾ, ਠੀਕ ਹੈ ਨਾ? ਜੇ ਤੂੰ ਆਪ ਆਪਦੇ ਆਪ ਨੂੰ ਸਮਝਦਾ ਵੀ ਆਪਾਂ ਗਰੀਬ ਘਰ ਦਾ ਪੁੱਤ ਆ, ਤੂੰ ਇਹ ਗੱਲਾਂ ਛੱਡਣਾ ਚਾਹੁੰਦਾ, ਪੀਣ ਪੀਣ ਨੂੰ ਵੀ ਛੱਡਣਾ ਚਾਹੁੰਦਾ, ਤੇਰੇ ਨਾਲ ਆ। ਜੇ ਤੂੰ ਅੜੀ ਨਾ ਵੇਚੇਂਗਾ, ਅਸੀਂ ਨਹੀਂ ਵੇਚਣ ਦੇਣਾ। ਇਹ ਤੈਨੂੰ ਕਹਿਤਾ ਮੈਂ।
ਬਾ ਕੋਈ ਨਹੀਂ, ਫਿਰ ਜਾ ਬਾ।
ਹੈਂ?
ਜਾ ਫਿਰ।
ਕੀ ਜਾ?
ਫਿਰ ਜਾ ਬਸ ਫਿਰ।
ਕੀ ਜਾ?
ਹਾਂ। ਬਸ ਤੂੰ ਇਹਨੂੰ ਲੈ ਜਾ, ਇਹਦਾ ਛਡਾ ਦੇ, ਮੈਂ ਤਾਂ ਨਹੀਂ ਛੱਡਣਾ।
ਦੱਸ ਵੀ। ਅੱਛਾ,
ਇਹਨੂੰ ਚੁਕਾ ਦੇ ਸੈਂਟਰ, ਇਹਨੂੰ ਇਹਦਾ ਇਲਾਜ ਲੂਜ ਕਰਾ।
ਤੂੰ ਐਂ ਕਰੀਂ, ਸਾਰਿਆਂ ਦੇ ਇਲਾਜ ਕਰੂੰ ਮੈਂ ਹੁਣ, ਇਹ ਵੀ ਯਾਦ ਰੱਖੀ ਗੱਲ, ਠੀਕ ਹੈ ਨਾ?
ਹਾਂ।
ਸਾਰਿਆਂ ਦਾ ਯਾਦ ਕਰੂੰ। ਆਹ ਚਿੱਟਾ ਤੂੰ ਵੇਚੀ ਜਾਂਦਾ, ਠੀਕ ਹੈ ਨਾ?
ਹਾਂ।
ਇਹ ਸਾਰਿਆਂ ਦਾ ਯਾਦ ਕਰੂੰ ਮੈਂ ਹੁਣ। ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਤੁਹਾਡੇ ਸਾਹਮਣੇ ਖੜਾ ਤੇ ਅਸੀਂ ਘੋੜੇ ਵਾਲੇ ਦਲ ਪੰਥ ਸਾਰੇ ਬੁਲਾਵਾਂਗੇ ਤੇ ਚਿੱਟਾ, ਠੀਕ ਹੈ ਨਾ?
ਹਾਂ। ਆ ਜਿਹਨੂੰ ਕਹਿਣਾ ਇਹਨੂੰ ਮੁੱਲ ਲਵਾਉਂਗਾ ਮੈਂ।
ਹਾਂ, ਤੈਨੂੰ ਤੈਨੂੰ ਕੀ ਨਹੀਂ ਲਾਉਣਾ?
ਆ ਲਾਉਂਦਾ ਨਹੀਂ ਗਾ।
ਕੌਣ ਨਹੀਂ ਲਾਉਂਦਾ?
ਆ ਸਮਝ ਲਾਉਂਦਾ ਨਹੀਂ ਆ।
ਓਏ ਯਾਰ, ਤੂੰ ਕਦੋਂ ਆਇਆ? ਤੇਰੇ ਕੋਲੇ ਜਾਈ ਮੈਂ ਆਇਆ ਨਾ ਤੇਰੇ ਕੋਲ, ਮੈਂ ਆਇਆ।
ਕੌਣ ਆ ਨਹੀਂ?
ਸਾਰੇ ਤੁਸੀਂ ਕਿਹੜਾ ਹਟਦੇ ਆ?
ਅਸੀਂ ਨਹੀਂ ਹਟਦੇ ਬਾਬਾ ਯਾਰ, ਭਾਈ ਬਣੇ ਹਮ ਤੂੰ ਬਾਹਰ ਹੋ ਕੇ ਗੱਲ ਕਰ, ਤੂੰ ਇਹਨੂੰ ਹਟਾ ਲਾ ਬਾ ਫਿਰ ਤੂੰ ਇਹਨੂੰ ਹਟਾ ਦੇ, ਫਿਰ ਇਹਨੂੰ ਹਟਾ ਦੇ ਯਾਰ।
ਹਾਂ ਹਾਂ, ਇੱਥੇ ਹੀ ਖੜ ਕੇ ਕਰੂੰ ਮੈਂ ਤਾਂ, ਮੈਂ ਇੱਥੇ ਹੀ ਖੜ ਕੇ ਕਰੂੰ ਫਿਰ ਗੱਲ, ਇੱਥੇ ਹੀ ਖੜ ਕੇ ਕਰੂੰ ਯਾਰ ਮੈਂ ਤਾਂ ਗੱਲ ਯਾਰ।
ਮੈਂ ਤਾਂ ਹਟਦਾ ਨਹੀਂ ਯਾਰ, ਫਿਰ ਮੈਂ ਤਾਂ ਹਟਦਾ ਨਹੀਂ ਵੇਚਣ, ਮੈਂ ਤਾਂ ਹਟਦਾ ਨਹੀਂ।
ਓਏ ਇੱਥੇ ਹੀ ਖੜ ਕੇ ਕਰੂੰ ਗੱਲ। ਤੂੰ ਯਾਰ, ਤੂੰ ਫਿਰ ਤੂੰ ਨਹੀਂ ਹਟਦਾ, ਤੂੰ ਹਟ ਜਾਏਗਾ, ਤੈਨੂੰ ਹਟਾ ਦਿਆਂਗੇ। ਆਹ ਦੇਖ ਲਓ, ਠੀਕ ਨਾ?
ਅਵੇ ਕਰ ਕੈਮਰਾ, ਮੈਂ ਤਾਂ ਹਟਦਾ ਨਹੀਂ ਗਾ ਯਾਰ, ਮੈਂ ਤਾਂ ਹਟਦਾ ਨਹੀਂ ਬਈ, ਮੈਂ ਤਾਂ ਵੇਚੂਗਾ।
ਹਾਂ,
ਤੂੰ ਮੈਨੂੰ ਤੀਹ ਹਜ਼ਾਰ ਦੇਣਾ, ਮੈਂ ਨਹੀਂ ਵੇਚਦਾ, ਗੱਲ ਮੁਕਾ ਮੇਰਾ ਵੀ।
ਕਿਉਂ ਆ ਸੱਟ ਗੋਹਾ ਮੇਰੇ ਦਲ ਪੰਜਾਹ ਹਜ਼ਾਰ ਦਿੰਨਾ ਤੈਨੂੰ।
ਕਿਉਂ ਸੈੱਟ?
ਆਹੋ, ਫਿਰ ਐਡਾ ਤੂੰ ਐਡਾ ਕਿੱਡਾ ਕਹੋ ਆਪਦੇ ਆਪ ਨੂੰ ਸਮਝੀ ਜਾਂਦਾ ਓਏ।
ਹਾਂ, ਫਿਰ ਅਸੀਂ ਤਾਂ ਹੀ ਵੇਚਾਂਗੇ ਬਾਬਾ ਯਾਰ ਫਿਰ।
ਐ ਵੇਚਾਂਗੇ, ਤੂੰ ਵਿੱਚ ਨੂੰ ਹਟਾਵਾਂਗੇ ਤੈਨੂੰ।
ਬਸ ਫਿਰ ਕੋਈ ਨਹੀਂ, ਫਿਰ ਹਟਾ ਦੀ ਫਿਰ, ਮੈਂ ਤਾਂ ਹੀ ਵੇਚੂਗਾ ਯਾਰ, ਗੱਲ ਗੱਲ ਸਿੱਧੀ ਆ।
ਹਾਂ ਹਾਂ,
ਹਾਂ,
ਤੈਨੂੰ ਦੱਸਤਾ ਵੀ, ਠੀਕ ਆ?
ਮੋਗੀ ਬਾਲਾ ਨਾ ਨਾ ਯਾਰ, ਹੁਣ ਤੱਕ ਮੇਰੀ ਤਲਬੇ ਚੱਟਦਾ ਰਿਹਾ ਗਾ ਇੱਥੇ, ਤੈਨੂੰ ਪਤਾ ਨਾ।
ਓਏ ਐਡੇ ਤਲਬੇ ਚੱਟਣ ਨੂੰ ਐਡਾ ਕਾ ਤੂੰ ਰਾਜਾ ਬਣ ਗਿਆ ਓਏ?
ਹਾਂ,
ਹੈਂ, ਤਲਬੇ ਚੱਕਣ ਨੂੰ ਅੰਮ੍ਰਿਤ ਛਕ ਲਿਆ ਉਹਨੇ, ਛੱਡਤਾ ਉਹਨੇ।
ਹੁਣ ਨਹੀਂ, ਹੁਣ ਨਹੀਂ।
ਪਰ ਮੈਂ ਕਈਆਂ ਦੇ ਵੇਖਿਆ ਅੰਮ੍ਰਿਤ ਛਕਣ ਵਾਲਿਆਂ ਦੇ ਵੀ ਇੱਥੇ ਲਾਈ ਜਾਂਦੇ।
ਹੈਂ ਓਏ, ਅਸੀਂ ਸਭ ਨੂੰ ਜਾਣਦੇ, ਤੇਰੇ ਕੋਲੇ ਸਾਰੇ ਆਉਂਦੇ ਨਾ।
ਤੂੰ ਇਹ ਦੀਪੂ ਦੀਪੂ ਨੂੰ ਕੱਲ।
ਦੀਪੂ ਦੇ ਡਾਂਗ ਫਿਰੀ ਆ ਪਰਸੋਂ ਕੱਲ ਡਾਂਗ ਫਿਰੀ ਆ ਦੀਪੂ ਦੇ ਘਰੇ ਜਾ ਕੇ ਸੰਗਲ ਲਵਾਇਆ ਦੀਪੂ ਨੂੰ।
ਹਾਂ ਹਾਂ,
ਸਾਡਾ ਜੇ ਸਾਡਾ ਜਿਹਦੇ ਜਦੋਂ ਸਾਨੂੰ ਦੀਂਦਾ ਨਾ ਜੀ, ਅਸੀਂ ਜ਼ਰੂਰ ਉਹਦੀ ਡਾਂਗ ਸੋਟੀ ਕਰਾਂਗੇ।
ਤੂੰ ਉਹਨਾਂ ਨੂੰ ਕਹਿ ਸਕਦਾ ਜਿਹੜੇ ਅੰਮ੍ਰਿਤ ਛਕ ਕੇ ਕਰਦੇ।
ਹਾਂ।